ਜੀ, ਅੱਜ ਮੈਂ ਫਿਲੌਰ ਦੇ ਜੋ ਜਲੰਧਰ ਨੂੰ ਬੱਸਾਂ ਜਾਂਦੀਆਂ, ਉਸ ਬੱਸ ਸਟੈਂਡ ਦੇ ਉੱਤੇ ਖੜਾ। ਇੱਥੇ ਤੁਸੀਂ ਦੇਖ ਰਹੇ ਹੋ ਕਿ ਅੱਜ ਕੰਮ ਚੱਲ ਰਿਹਾ। ਲੋਕੀ ਸੋਚਦੇ ਹੋਣੇ ਆ ਵੀ ਪਤਾ ਨਹੀਂ ਇਹ ਫਿਲੌਰ ਦੇ ਭਾਗ ਕਿੱਦਾਂ ਖੁੱਲ ਗਏ, ਪਰ ਮੈਂ ਫਿਲੌਰ ਦੀ ਇੱਕ ਐਨ ਜੀ ਓ ਸਰਬੱਤ ਦਾ ਭਲਾ, ਉਹਦਾ ਧੰਨਵਾਦ ਕਰਨਾ ਚਾਹੁੰਦਾ ਔਰ ਸ਼ੰਭੂ ਭਾਜੀ ਜੋ ਮਈਆ ਸਰਕਾਰ ਦਰਬਾਰ ਦੇ ਮੁੱਖ ਸੇਵਾਦਾਰ ਆ, ਉਹਨਾਂ ਨੇ ਅੱਜ ਇਸ ਸ਼ੈੱਡ ਦਾ ਉਦਘਾਟਨ ਕੀਤਾ। ਇਹ ਜਿਹੜੀ ਲੋਕਾਂ ਦੀ ਸੁਵਿਧਾ ਵਾਸਤੇ ਸ਼ੈੱਡ ਬਣਾਈ ਜਾ ਰਹੀ ਆ, ਇਹ ਸਰਬੱਤ ਦਾ ਭਲਾ ਇੱਕ ਸੰਸਥਾ ਐਨ ਜੀ ਓ ਆ, ਉਹਦੇ ਵੱਲੋਂ ਬਣਾਈ ਜਾ ਰਹੀ ਆ। ਔਰ ਜਿਹੜਾ ਜਿਹੜਾ ਨਗਰ ਕੌਂਸਲ ਫਿਲੌਰ ਆ, ਉਹ ਸਾਰਿਆਂ ਕੋਲੋਂ ਅੱਡਾ ਫੀਸ ਤਾਂ ਲੈਂਦੀ ਆ, ਹਰ ਬੱਸ ਕੋਲੋਂ ਅੱਡਾ ਫੀਸ ਜਿਹੜੀ ਆ ਚਾਰਜ ਕੀਤੀ ਜਾਂਦੀ ਆ, ਪਰ ਇਹਨਾਂ ਨੂੰ ਸ਼ਰਮ ਨਹੀਂ ਆਈ ਅੱਜ ਤੱਕ ਵੀ ਤੇ ਫਿਲੌਰ ਦੇ ਚਾਰ ਅੱਡੇ ਆ, ਚਾਰਾਂ ਅੱਡਿਆਂ ਦੇ ਉੱਤੇ ਕੋਈ ਸਹੂਲਤ ਜਿਹੜੀ ਆ ਉਹ ਨਗਰ ਕੌਂਸਲ ਫਿਲੌਰ ਵੱਲੋਂ ਨਹੀਂ ਦਿੱਤੀ ਗਈ। ਮੈਂ ਇਹ ਸਾਡੇ ਮਾਧਿਅਮ ਦੇ ਨਾਲ ਕਹਿਣਾ ਚਾਹੁੰਦਾ ਤੇ ਇਹ ਜਿਹੜਾ ਸਰਬੱਤ ਦਾ ਭਲਾ ਐਨ ਜੀ ਓ ਆ ਔਰ ਜਿਹੜੇ ਮਈਆ ਸਰਕਾਰ ਦੇ ਦਰਬਾਰ ਦੇ ਮੁੱਖ ਸੇਵਾਦਾਰ ਸ਼੍ਰੀ ਸ਼ੰਭੂ ਜੀ ਆ, ਮੈਂ ਉਹਨਾਂ ਦਾ ਦੋ ਹੱਥ ਜੋੜ ਕੇ ਫਿਲੌਰ ਨਿਵਾਸੀਆਂ ਵੱਲੋਂ ਔਰ ਆਪਣੇ ਪਿੰਡਾਂ ਦੇ ਜਿਹੜੇ ਆਲੇ ਦੁਆਲੇ ਦੇ ਵਾਸੀ ਆ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸ਼ੈੱਡ ਦਾ ਉਪਰਾਲਾ ਕੀਤਾ, ਜਿਨ੍ਹਾਂ ਨੇ ਸੋਚਿਆ ਕਿ ਲੋਕ ਇੱਥੇ ਖੜ੍ਹਦੇ ਆ, ਧੁੱਪ ਦੇ ਵਿੱਚ ਖੜ੍ਹਦੇ ਆ, ਮੀਂਹ ਵਿੱਚ ਖੜ੍ਹਦੇ ਆ ਔਰ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਆ। ਇਹਨਾਂ ਨੇ ਲੋਕਾਂ ਦਾ ਭਲਾ ਸੋਚਿਆ, ਪਰ ਜਿਹੜੀ ਨਗਰ ਕੌਂਸਲ ਫਿਲੌਰ ਆ ਉਹ ਸਿਰਫ ਆਪਣਾ ਹੀ ਭਲਾ ਸੋਚਦੀ ਆ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਉਹ ਹਰ ਆਉਣ ਵਾਲੀ ਬੱਸ ਕੋਲੋਂ ਪਰਚੀ ਜਿਹੜੀ ਆ ਨਗਰ ਕੌਂਸਲ ਫਿਲੌਰ ਕੱਟਦੀ ਆ। ਜੇ ਅੱਡਾ ਹੀ ਨਹੀਂ ਤੇ ਫਿਰ ਬੱਸ ਸਟੈਂਡ ਦੀ ਪਰਚੀ ਕਾਹਦੀ? ਇਹ ਜਿਹੜਾ ਬੱਸ ਸਟੈਂਡ ਦੇ ਨਾਂ ਦੇ ਉੱਤੇ ਪਰਚੀ ਕੱਟੀ ਜਾਂਦੀ ਆ, ਪੈਸੇ ਇਕੱਠੇ ਕੀਤੇ ਜਾਂਦੇ ਆ, ਇਹ ਪੈਸੇ ਇਕੱਠੇ ਕਰਕੇ ਜਾਂਦੇ ਕਿੱਥੇ ਆ? ਮੈਂ ਪ੍ਰਸ਼ਾਸਨ ਨੂੰ, ਉੱਚ ਅਧਿਕਾਰੀਆਂ ਨੂੰ, ਡੀਸੀ ਸਾਹਿਬ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਡਾਇਰੈਕਟਰ ਸਥਾਨਕ ਸਰਕਾਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜੇ ਪੈਸੇ ਬੱਸ ਸਟੈਂਡ ਦੇ ਨਾਂ ਦੇ ਉੱਤੇ ਇਕੱਠੇ ਕੀਤੇ ਜਾ ਰਹੇ ਆ, ਮੈਂ ਸਮਝਦਾ ਕਿ ਇੱਥੇ ਸੁਵਿਧਾ ਨਾ ਹੋਣ ਦੇ ਕਾਰਨ ਈਓ ਸਾਹਿਬ ਔਰ ਪ੍ਰਧਾਨ ਜੀ, ਨਗਰ ਕੌਂਸਲ ਫਿਲੌਰ ਜਿਹੜੀ ਆ ਇਹ ਉਹ ਪੈਸਿਆਂ ਦੇ ਜਿਹੜੀ ਆ ਉਹਦੀ ਦੁਰਵਰਤੋਂ ਕਰ ਰਹੀ ਆ ਔਰ ਬੱਸ ਸਟੈਂਡ ਦੇ ਨਾਂ ਦੇ ਉੱਤੇ ਪੈਸੇ ਜਿਹੜੇ ਇਕੱਠੇ ਕੀਤੇ ਜਾਂਦੇ ਆ, ਮੈਂ ਸਮਝਦਾ ਵੀ ਉਹ ਇੱਕ ਕਰਪਸ਼ਨ ਆ। ਇਸ ਕਰਕੇ ਜਾਂ ਤਾਂ ਇੱਥੇ ਬੱਸ ਸਟੈਂਡ ਜਿਹੜਾ ਇਹ ਬਣਾਇਆ ਜਾਵੇ ਜਾਂ ਲੋਕਾਂ ਨੂੰ ਸਹੂਲਤ ਨਗਰ ਕੌਂਸਲ ਫਿਲੌਰ ਵੱਲੋਂ ਦਿੱਤੀ ਜਾਵੇ।
ਤੇ ਜਾਂ ਫਿਰ ਇਹਦੀ ਜਿਹੜੀ ਹੈ ਮੁਕੰਮਲ ਜਾਂਚ ਜਿਹੜੀ ਹੈ ਉੱਚ ਪੱਧਰੀ ਕਮੇਟੀ ਬਿਠਾ ਕੇ ਇਹਦੀ ਜਾਂਚ ਕੀਤੀ ਜਾਵੇ। ਜਿਹੜੇ ਉਹ ਵਿਅਕਤੀ ਜਿਹੜਾ ਆ ਨਗਰ ਕੌਂਸਲ ਫਿਲੌਰ ਦਾ ਇਹਦੀ ਦੁਰ ਪੈਸਿਆਂ ਦੀ ਦੁਰਵਰਤੋਂ ਕਰ ਰਹੇ ਆ ਜਾਂ ਆਪਣੇ ਅਹੁਦੇ ਦੀ ਦੁਰਵਰਤੋਂ ਕਰ ਰਹੇ ਆ, ਉਹਦੇ ਉੱਤੇ ਮੁਕੱਦਮਾ ਦਰਜ ਕੀਤਾ ਜਾਵੇ। ਇਹਦੀ ਜਾਂਚ ਉੱਚ ਪੱਧਰੀ ਕਰਕੇ ਇਹਦਾ ਮੁਕੱਦਮਾ ਦਰਜ ਕੀਤਾ ਜਾਵੇ ਔਰ ਇਹਨਾਂ ਉੱਤੇ ਕਰਪਸ਼ਨ ਦਾ ਜਿਹੜਾ ਕੇਸ ਆ ਉਹ ਪਾਇਆ ਜਾਵੇ। ਔਰ ਲੋਕਾਂ ਨੂੰ ਜੇ ਸਹੂਲਤਾਂ ਨਹੀਂ ਦੇ ਸਕਦੇ ਤੇ ਲੋਕਾਂ ਨੂੰ ਸਹੂਲਤਾਂ ਦੇ ਦੇਣ ਦੇ ਨਾਂ ਦੇ ਉੱਤੇ ਇਹ ਬੱਸਾਂ ਵਾਲਿਆਂ ਕੋਲੋਂ ਪੈਸਾ ਲੈਣ ਦਾ ਕੋਈ ਅਧਿਕਾਰ ਇਹਨਾਂ ਨੂੰ ਨਹੀਂ ਹੈਗਾ। ਇਸ ਕਰਕੇ ਮੈਂ ਇਹ ਬਾਰ-ਬਾਰ ਮੰਗ ਕਰਦਾ ਕਿ ਨਗਰ ਕੌਂਸਲ ਫਿਲੌਰ ਦੇ ਉੱਤੇ ਜੋ ਇਸ ਬੱਸ ਸਟੈਂਡ ਦੇ ਨਾਂ ਦੇ ਉੱਤੇ ਪੈਸੇ ਇਕੱਠੇ ਕਰ ਰਹੀ ਆ, ਕਰਪਸ਼ਨ ਕਰਦੀ ਆ, ਪਰਚੀ ਲੈਂਦੀ ਆ, ਇਹ ਇੱਕ ਲੋਕਾਂ ਦੇ ਨਾਲ ਸਰੇਆਮ ਧੋਖਾ ਆ। ਇਹਨਾਂ ਦੇ ਨਾਲ ਜਿਹੜਾ ਲੋਕਾਂ ਦੇ ਨਾਲ ਧੋਖਾ ਹੋ ਰਿਹਾ, ਲੋਕਾਂ ਦੇ ਨਾਲ ਨਜਾਇਜ਼ ਹੋ ਰਹੀ ਆ, ਜਿਹੜਾ ਬੱਸਾਂ ਵਾਲਿਆਂ ਦੇ ਨਾਲ ਨਜਾਇਜ਼ ਹੋ ਰਹੀ ਆ, ਮੈਂ ਸਮਝਦਾ ਕਿ ਇਹ ਇੱਕ ਕਰਪਸ਼ਨ ਆ। ਇਹਨਾਂ ਦੇ ਵਿਰੁੱਧ ਜਿਹੜਾ ਕਰਪਸ਼ਨ ਦਾ ਜਿਹੜਾ ਆ ਉਹ ਮੁੱਦਾ ਜਿਹੜਾ ਮੈਂ ਅੱਜ ਚੱਕ ਰਿਹਾ, ਉਹਦੀ ਜਾਂਚ ਕੀਤੀ ਜਾਵੇ ਔਰ ਇਹਨਾਂ ਦੇ ਉੱਤੇ ਪਰਚਾ ਦਰਜ ਕਰਕੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਪਰਚੀ ਲੈ ਰਹੇ ਆਪਾਂ।
ਆ
ਇਹ ਦਸ ਰੁਪਏ ਬੱਸ ਜੀ।
ਇਹ ਆਪਣਾ ਜਲੰਧਰ, ਇਹ ਅੱਡਾ ਕਿਹੜਾ ਆਪਣਾ?
ਇਹ ਜਲੰਧਰ ਵਾਲਾ, ਜਿੱਥੋਂ ਜਲੰਧਰੋਂ ਬੱਸਾਂ ਜਾਂਦੀਆਂ ਜੀ, ਹਾਂਜੀ, ਫਿਲੌਰ 'ਚ ਜੀ।
ਫਿਲੌਰ ਦੇ ਵਿੱਚ ਹੈ ਨਾ? ਠੀਕ ਹੈ। ਤੇ ਅਹ, ਕਿੰਨੇ ਰੁਪਏ ਬੱਸ ਪਰਚੀ ਚੱਲਦੀ ਪਈ?
ਇਹ ਦਸ ਰੁਪਏ ਬੱਸ ਚੱਲਦੀ ਹੈ ਜੀ।
ਪਰ ਬੱਸ ਦਸ ਰੁਪਏ ਆ।
ਹਾਂਜੀ ਹਾਂਜੀ।
ਤੇ ਡੇਲੀ ਦੀ ਕਿੰਨੀ ਕੁ ਬੱਸ ਇੱਥੋਂ ਚੱਲ ਜਾਂਦੀ ਹੈ ਜੀ?
ਬੱਸਾਂ ਇੱਧਰੋਂ ਨਿਕਲ ਨਿਕਲ ਜਾਂਦੀ ਹੈ ਜੀ, ਢਾਈ ਤਿੰਨ ਸੌ ਬੱਸ ਨਿਕਲਦੀ ਹੈ ਜੀ।
ਢਾਈ ਤਿੰਨ ਸੌ ਇੱਕ ਅੱਡੇ ਤੋਂ ਢਾਈ ਤਿੰਨ ਸੌ ਬੱਸ ਜਿਹੜੀ ਜਾਂਦੀ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਆ ਇੱਥੇ ਕੋਈ ਸੁਵਿਧਾ ਹੈਗੀ ਹੈ ਜੀ?
ਇੱਥੇ ਕੁਛ ਨਹੀਂ ਸੁਵਿਧਾ ਹੈਗੀ, ਨਾ ਕੋਈ ਲੈਟਰਿੰਗ ਹੈ, ਨਾ ਕੋਈ ਬਾਥਰੂਮ ਹੈ, ਨਾ ਕੋਈ ਸ਼ੈੱਡ ਆ ਬੈਠਣ ਨੂੰ। ਅਸੀਂ ਤਾਂ ਕਈ ਵਾਰੀ ਇਹਨਾਂ ਅੱਗੇ ਬੇਨਤੀ ਵੀ ਕੀਤੀ ਹੈ ਕਮੇਟੀ ਘਰ ਦੇ ਅੱਗੇ ਵੀ ਸਾਨੂੰ ਸ਼ੈੱਡ ਪਾ ਕੇ ਦਿਓ, ਪਰ ਕਿਸੇ ਨੇ ਅੱਜ ਤੱਕ ਕਿਸੇ ਨੇ ਸ਼ੈੱਡ ਨਹੀਂ ਪਾ ਕੇ ਦਿੱਤਾ।
ਠੀਕ ਹੈ।
ਹਾਂਜੀ ਹਾਂਜੀ।